ਅਮਨ ਅਰੋੜਾ ਨੇ ਕੱਲ੍ਹ ਵੀ ਕਿਹਾ ਕਿ ਚਹੇਤੇ ਤੁਹਾਡੇ ਨੇ ਗੈਂਗਸਟਰ, ਗੈਂਗਸਟਰ ਤੁਹਾਡੇ ਚਹੇਤੇ ਨੇ, ਦੂਜਾ ਗੈਂਗਸਟਰ ਬਾਹਰ ਬੈਠੇ ਨੇ, ਕੈਨੇਡਾ ਬੈਠੇ ਨੇ, ਅਮਰੀਕਾ ਬੈਠੇ ਨੇ, ਯੂਕੇ ਬੈਠੇ ਨੇ, ਉੱਥੋਂ ਪੰਜਾਬ ਪੁਲਿਸ ਨੇ ਥੋੜ੍ਹੀ ਲੈ ਕੇ ਆਉਣਾ, ਉੱਥੋਂ ਤਾਂ ਥੋੜ੍ਹੀ ਸਰਕਾਰ ਨੇ ਲੈ ਕੇ ਆਉਣਾ, ਸੈਂਟਰ ਦੀ ਸਰਕਾਰ ਨੇ ਲੈ ਕੇ ਆਉਣਾ।
ਤੁਸੀਂ ਸਭ ਕੇਸ ਤਾਂ ਤੁਸੀਂ ਤਾਂ ਉਹ ਤਾਂ ਉੱਥੇ ਬੈਠੇ ਆ, ਇੱਥੇ ਤਾਂ ਪੰਜਾਬ ਦੀ ਜੇਲ੍ਹ 'ਚ ਅੰਦਰ ਬੈਠ ਕੇ ਆਪਾਂ ਕੋਠੀ 'ਚ ਇੱਥੇ ਆ ਕੇ ਤੁਹਾਨੂੰ ਕਿੰਨੀ ਖੇਚਲ ਕਰਨੀ ਪਈ ਹੈ ਸਾਹਿਬ, ਇੰਨਾ ਤਾਮ ਝਾਮ ਲੈ ਕੇ ਆਏ ਹੋ, ਉਹ ਤਾਂ ਜੇਲ੍ਹ ਦੇ ਅੰਦਰ ਬੈਠੇ ਕਰਾਈ ਜਾਂਦੇ ਸੀ ਸਰ।
ਇੰਟਰਵਿਊ।
ਤੇ ਉੱਥੋਂ ਦੇਖੋ, ਇੱਕ ਤਾਂ ਚੋਰੀ, ਉੱਪਰ ਸੇ ਸੀਨਾ ਚੋਰੀ। ਨਹੀਂ ਜੀ, ਸਾਡੇ ਪੰਜਾਬ 'ਚੋਂ ਤਾਂ ਨਹੀਂ ਆਇਆ, ਜੋ ਗੁਜਰਾਤ ਤੋਂ ਹੋ ਗਿਆ ਜੀ।
ਨਹੀਂ, ਉਹ ਤਾਂ ਕਹਿੰਦੇ ਲਾਰੈਂਸ ਬਿਸ਼ਨੋਈ ਤੁਹਾਡਾ ਚਹੇਤਾ ਹੈ ਜੀ, ਬੀਜੇਪੀ ਦਾ ਚਹੇਤਾ ਹੈ, ਇਸ ਕਰਕੇ ਉਹਨੂੰ ਇੱਥੇ ਲਿਆਉਣ ਨਹੀਂ ਦੇ ਰਹੇ।
ਨਹੀਂ ਤੇ ਤੁਸੀਂ ਇੱਥੇ ਲਿਆਓ, ਉਹਦੇ ਇੱਥੋਂ ਵੀਡੀਓ ਕਾਨਫਰੰਸ ਕਰਵਾਉਣੀ ਹੈ, ਲਿਆਓ ਸਾਹਿਬ ਉਹਨਾਂ ਨੂੰ, ਲਿਆਓ ਇੱਥੇ। ਕਿਹਨੇ ਰੋਕਿਆ ਤੁਹਾਨੂੰ? ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਓ। ਮੈਂ ਤਾਂ ਪ੍ਰੋਡਕਸ਼ਨ ਵਾਰੰਟ ਤੋਂ ਅੱਗੇ ਦੀ ਗੱਲ ਕਰਦਾ ਸੀ, ਪ੍ਰੋਡਕਸ਼ਨ ਵਾਰੰਟ ਵਾਲਾ ਹੋਰ ਵੀ ਹੈ ਸਾਹਿਬ,
ਯੈਸ।
ਉਹ ਹੋਰ ਵੀ ਹੈ ਜਿਹਦੇ ਤੇ ਬੇਅਦਬੀ ਦੇ ਇਲਜ਼ਾਮ ਹੈ ਸਾਹਿਬ, ਜਿਹਨੇ ਸਟੇ ਲੈ ਰੱਖਿਆ ਸੀ ਸੁਪਰੀਮ ਕੋਰਟ ਨੇ, 8 ਮਹੀਨੇ ਹੋ ਗਏ ਸਟੇ ਤੋੜਤਾ। ਲਿਆਓ ਉਹਨੂੰ, ਪੁੱਛੋ, ਕਿਉਂਕਿ ਭਗਵੰਤ ਮਾਨ ਜੀ ਹੋ ਸਕਦਾ ਜਾ ਕੇ ਇਹ ਵੀ ਪਿਤਾ ਜੀ ਪਿਤਾ ਜੀ ਕਰਦੇ ਫਿਰਦੇ ਹੁਣ, ਮੈਨੂੰ ਤਾਂ ਪਤਾ ਨਹੀਂ ਜਾ ਕੇ ਉੱਥੇ ਕੀ ਕਰਦੇ ਸਭ, ਕੁਝ ਵੀ ਕਹਿ ਸਕਦੇ, ਇਹ ਕੁਰਸੀ ਵਾਸਤੇ ਕੁਝ ਵੀ ਕਹਿ ਦੇਣਗੇ ਸਾਹਿਬ।